ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ ਪੰਜ ਨਵੇਂ ਕੈਬਨਿਟ ਮੰਤਰੀ ਬਣਾਏ ਗਏ ਆਮ ਆਦਮੀ ਪਾਰਟੀ ਵੱਲੋਂ ਅਤੇ ਚਾਰਾਂ ਦੀ ਕੈਬਨਿਟ ਮੰਤਰੀਆਂ ਦੇ ਵਿੱਚ ਛੁੱਟੀ ਕੀਤੀ ਗਈ। ਪੂਰੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਭੁਚਾਲ ਆਇਆ ਹੋਇਆ ਹੈ ਕਿ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇਹਨਾਂ ਮੌਜੂਦਾ ਵਿਧਾਇਕਾਂ ਦੇ, ਮੌਜੂਦਾ ਮੰਤਰੀਆਂ ਦੇ ਨਾਲ ਧੱਕਾ ਕੀਤਾ ਹੈ। ਕੋਈ ਵਾਰਨਿੰਗ ਨੋਟਿਸ ਨਹੀਂ ਦਿੱਤਾ ਗਿਆ, ਕੋਈ ਇਹਨਾਂ ਨੂੰ ਸਮਾਂ ਨਹੀਂ ਦਿੱਤਾ ਗਿਆ, ਭਾਈ ਤੁਸੀਂ ਆਪਣੇ ਪਾਪਾਂ ਤੋਂ ਮੁੜੋ। ਕੀ ਇਹ ਧਾਂਦਲੀ ਕਰ ਰਹੇ ਸੀ, ਭ੍ਰਿਸ਼ਟਾਚਾਰ ਕਰ ਰਹੇ ਸੀ? ਕੀ ਇਹ ਭਗਵੰਤ ਮਾਨ ਦੇ ਕਹਿਣੇ ਤੇ ਕੰਮ ਨਹੀਂ ਕਰ ਰਹੇ ਸੀ? ਆਖਰਕਾਰ ਇਹਨਾਂ ਕੋਲੋਂ ਕਿਉਂ ਵਜ਼ਾਰਤ ਖੋਹ ਲਈ ਗਈ? ਇੱਕ ਪਾਸੇ ਰਾਜਾ ਵੜਿੰਗ ਨੇ ਕਿਹਾ ਹੈ ਕਿ ਵਜ਼ੀਰੀ ਵੀ ਗਈ ਤੇ ਫਕੀਰੀ ਵੀ ਗਈ। ਪਹਿਲਾਂ ਵਜ਼ੀਰ ਬਣੇ, ਹੁਣ ਫਕੀਰ ਬਣ ਗਏ, ਕਿਉਂਕਿ ਗੱਡੀਆਂ ਖੋਹ ਲਈਆਂ ਜਾਣਗੀਆਂ, ਸਿਕਿਉਰਿਟੀ ਲੈ ਲਈ ਜਾਵੇਗੀ ਵਾਪਸ ਅਤੇ ਜਿਹੜੇ ਨਵੇਂ ਪੰਜ ਹੁਣ ਕੈਬਨਿਟ ਮੰਤਰੀ ਬਣੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਕੋਲ ਸਿਕਿਉਰਿਟੀ ਅਤੇ ਗੱਡੀਆਂ ਚਲੀਆਂ ਜਾਣਗੀਆਂ। ਇੱਕ ਹਲਕਾ ਹੈ ਪੰਜਾਬ ਦਾ ਜਿਸ ਨੂੰ ਆਮ ਆਦਮੀ ਪਾਰਟੀ ਦਾ ਗੜ੍ਹ ਕਿਹਾ ਜਾਂਦਾ ਹੈ। ਉਸ ਹਲਕੇ ਦੇ ਜਿਹੜੇ ਸਮਰਥਕ ਨੇ, ਜਿਹੜੇ ਟਕਸਾਲੀ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਜਿਹੜਾ ਗੁੱਸਾ ਹੈ ਪੂਰੇ ਸਿਖਰਾਂ ਤੇ ਚੜ੍ਹਿਆ ਹੋਇਆ ਹੈ। ਉਹਨਾਂ ਦਾ ਜਿਹੜਾ ਤਾਪਮਾਨ ਹੈ, ਟੈਂਪਰੇਚਰ ਹੈ, ਪੂਰੇ ਸਿਖਰਾਂ ਤੇ ਚੜ੍ਹਿਆ ਹੋਇਆ ਹੈ ਕਿ ਭਾਈ ਸਾਡੇ ਹਲਕੇ ਦੇ ਵਿੱਚੋਂ ਮੰਤਰੀ ਕਿਉਂ ਨਹੀਂ ਬਣਾਇਆ ਗਿਆ। ਹਾਂਜੀ, ਮੈਂ ਗੱਲ ਕਰਦਾ ਹਲਕਾ ਬਰਨਾਲਾ ਦੀ। ਹਲਕਾ ਬਰਨਾਲਾ ਦੇ ਪਹਿਲਾਂ ਖਾਸਮ ਖਾਸ ਖੇਡ ਮੰਤਰੀ ਸੀ ਮੀਤ ਹੇਅਰ, ਦੋ ਵਾਰ ਵਿਧਾਇਕ ਵੀ ਰਹੇ ਨੇ, ਕੈਬਨਿਟ ਮੰਤਰੀ, ਕੈਬਨਿਟ ਦਾ ਹਿੱਸਾ ਰਹੇ ਨੇ, ਲੇਕਿਨ ਲੋਕ ਸਭਾ ਦੀ ਚੋਣ ਜਿੱਤਣ ਤੋਂ ਬਾਅਦ ਉਹ ਸਾਂਸਦ ਬਣ ਗਏ। ਸਾਂਸਦ ਬਣਨ ਤੋਂ ਬਾਅਦ ਲੋਕਾਂ ਨੇ ਇਹ ਆਸ ਲਗਾਈ ਸੀ ਕਿ ਕਿਸੇ ਵੀ ਵਿਧਾਇਕ ਨੂੰ ਹਲਕਾ ਬਰਨਾਲੇ ਤੋਂ ਜਿਹੜਾ ਹੈ ਆਮ ਆਦਮੀ ਪਾਰਟੀ ਕੈਬਨਿਟ ਦਾ ਹਿੱਸਾ ਬਣਾਵੇਗੀ, ਵਜ਼ਾਰਤ ਦੇਵੇਗੀ, ਜਿਸ ਤਰ੍ਹਾਂ ਮੀਤ ਹੇਅਰ ਨੂੰ ਦਿੱਤਾ ਸੀ। ਅਜਿਹਾ ਨਹੀਂ ਹੋਇਆ। ਹੁਣ ਇੱਕ ਮੌਜੂਦਾ ਵਿਧਾਇਕ ਕੁਲਵੰਤ ਸਿੰਘ ਪੰਡੋਰੀ, ਜਿਸ ਦੀ ਖਬਰ ਆ ਰਹੀ ਹੈ ਕਿ ਉਸ ਉੱਤੇ ਲੋਕ ਆਸਾਂ ਲਗਾ ਕੇ ਬੈਠੇ ਹੋਏ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਲਵੰਤ ਸਿੰਘ ਪੰਡੋਰੀ, ਜਿਨ੍ਹਾਂ ਨੇ ਦੋ ਵਾਰ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਐਸਸੀ ਵਿੰਗ ਵੱਲੋਂ, ਉਸ ਉੱਤੇ ਪੱਤਾ ਖੇਡਿਆ ਜਾ ਸਕਦਾ ਹੈ, ਲੇਕਿਨ ਅਜਿਹਾ ਨਹੀਂ ਹੋਇਆ, ਨਾ ਹੀ ਆਮ ਆਦਮੀ ਪਾਰਟੀ ਨੇ ਪੱਤੇ ਖੋਲ੍ਹੇ। ਲੇਕਿਨ ਦੱਸਿਆ ਜਾ ਰਿਹਾ ਹੈ ਕਿ ਹੁਣ ਹਲਕਾ ਬਰਨਾਲੇ ਨੂੰ, ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਗੜ੍ਹ ਮੰਨਿਆ ਜਾਂਦਾ ਹੈ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਨੂੰ ਜੇ ਫਤਵਾ ਦਿੱਤਾ ਹੈ ਤਾਂ ਹਲਕਾ ਬਰਨਾਲੇ ਦੇ ਲੋਕਾਂ ਨੇ ਦਿੱਤਾ ਹੈ। ਸੰਗਰੂਰ ਦੇ ਵਿੱਚੋਂ ਦੋ ਵਾਰ ਮੁੱਖ ਮੰਤਰੀ, ਖੁਦ ਸਾਂਸਦ ਰਹੇ ਨੇ ਐਜ਼ ਏ ਆਜ਼ਾਦ ਉਮੀਦਵਾਰ। ਸੂਤਰ ਦੱਸਦੇ ਨੇ, ਕੁਲਵੰਤ ਸਿੰਘ ਪੰਡੋਰੀ ਨੂੰ ਲੈ ਕੇ ਹੁਣ ਖੁੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਅਤੇ ਸ਼ਹਿਰਾਂ ਦੇ ਵਿੱਚ ਚਰਚਾਵਾਂ ਛਿੜ ਗਈਆਂ ਨੇ, ਭਾਈ ਕੁਲਵੰਤ ਸਿੰਘ ਪੰਡੋਰੀ ਨੂੰ ਵਜ਼ਾਰਤ ਦਾ ਹਿੱਸਾ ਬਣਾਇਆ ਜਾਵੇ, ਉਹਨਾਂ ਨੂੰ ਕੋਈ ਵੀ ਅਹੁਦਾ ਦੇ ਕੇ ਕੈਬਨਿਟ ਮੰਤਰੀ ਬਣਾਇਆ ਜਾਵੇ, ਕਿਉਂਕਿ ਉਹ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ। ਇਸ ਨੂੰ ਲੈ ਕੇ ਹੁਣ ਫਿਰ ਹਲਕਾ ਬਰਨਾਲੇ ਦੇ ਵਿੱਚ ਹਲਚਲ ਮਚ ਚੁੱਕੀ ਹੈ। ਕੁਲਵੰਤ ਸਿੰਘ ਪੰਡੋਰੀ ਦੇ ਜਿਹੜੇ ਸਮਰਥਕ ਨੇ, ਉਹ ਇੱਥੋਂ ਤੱਕ ਉਤਰ ਆਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ, ਕਨਵੀਨਰ ਅਰਵਿੰਦ ਕੇਜਰੀਵਾਲ ਜੇ ਇਹ ਗੱਲ ਨਹੀਂ ਮੰਨਦੇ ਤੇ ਉਹਨਾਂ ਤੱਕ ਅਸੀਂ ਅਪਰੋਚ ਕਰਾਂਗੇ, ਉਹਨਾਂ ਨੂੰ ਅਸੀਂ ਲੈਟਰ ਲਿਖ ਕੇ ਪਾਵਾਂਗੇ, ਚਿੱਠੀਆਂ ਪਾਵਾਂਗੇ, ਭਈ ਸਾਡੇ ਨਾਲ ਵਿਤਕਰਾ ਕਿਉਂ? ਕਿਉਂਕਿ ਹਲਕਾ ਬਰਨਾਲਾ ਗੜ੍ਹ ਮੰਨਿਆ ਜਾਂਦਾ ਹੈ ਆਮ ਆਦਮੀ ਪਾਰਟੀ ਦਾ। ਜੇ ਤੁਸੀਂ ਗੜ੍ਹ ਦੇ ਵਿੱਚੋਂ ਹੀ ਕੋਈ ਨਾ ਕਰੋਗੇ ਤਾਂ ਫਿਰ ਕੀ ਹੋਵੇਗਾ? ਸੂਤਰ ਦੱਸਦੇ ਨੇ ਕਿ ਹਲਕਾ ਬਰਨਾਲੇ ਤੋਂ ਹੁਣ ਬਾਗੀ ਸੁਰ ਉਠਾ ਰਹੇ ਨੇ ਆਮ ਆਦਮੀ ਪਾਰਟੀ ਦੇ ਸਮਰਥਕ, ਖਾਸ ਕਰਕੇ ਕੁਲਵੰਤ ਸਿੰਘ ਪੰਡੋਰੀ ਦੇ ਸਮਰਥਕ। ਅਤੇ ਕੁਲਵੰਤ ਸਿੰਘ ਪੰਡੋਰੀ ਵੱਲੋਂ ਹਾਲੇ ਕੋਈ ਵੀ ਅਜਿਹਾ ਬਿਆਨ ਨਹੀਂ ਆਇਆ, ਲੇਕਿਨ ਉਹਨਾਂ ਨੇ ਕਿਹਾ ਕਿ ਜਿਵੇਂ ਆਮ ਆਦਮੀ ਪਾਰਟੀ ਦੀ ਸੁਪਰੀਮੋ ਨੂੰ ਚੰਗਾ ਲੱਗੇ, ਲੇਕਿਨ ਸਮਰਥਕ ਜਿਹੜੇ ਨੇ ਉਹ ਬਿਲਕੁਲ ਨਾਰਾਜ਼ ਚੱਲ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਨੂੰ ਘੇਰਨਗੇ, ਸਵਾਲ ਜਵਾਬ ਵੀ ਕਰਨਗੇ ਕਿ ਸਾਡੇ ਵਿਧਾਇਕ ਨੂੰ, ਕੁਲਵੰਤ ਸਿੰਘ ਪੰਡੋਰੀ ਨੂੰ ਕੋਈ ਅਹੁਦਾ ਕਿਉਂ ਨਹੀਂ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ। ਧੰਨਵਾਦ।